ਅਲਟੂ ਨਿਊਜ਼ சேன ਦੇ ਵੱਲੋਂ ਤੁਹਾਡਾ ਸਵਾਗਤ ਵਾਲਮੀਕ ਕ੍ਰਾਂਤੀ சேன ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲਾ ਵਿਖੇ ਕੀਤਾ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਨਾਮ ਦਿੱਤਾ ਮੰਗ ਪੱਤਰ ਏਅਰਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲੋ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਬਾਲਮੀਕ ਕ੍ਰਾਂਤੀ ਸਾਨਾ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਟਾਲੇ ਦੇ ਫਾਰਾ ਚੌਕ ਤੋਂ ਤਹਿਸੀਲ ਬਟਾਲਾ ਤੱਕ ਰੋਸ ਮਾਰਚ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਤਹਿਸੀਲਦਾਰ ਨੂੰ ਮਿਲ ਕੇ ਪੰਜਾਬ ਸਰਕਾਰ ਦੇ ਨਾਮ ਆਪਣਾ ਮੰਗ ਪੱਤਰ ਸੌਂਪਿਆ ਗਿਆ ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦੱਸਿਆ ਕਿ ਪਿੰਡਾਂ ਤੇ ਸ਼ਹਿਰਾਂ ਦੇ ਵਸਦੇ ਜੋ ਲਾਲਕੀਰ ਲੈਕਰ ਹਨ ਉਹਨਾਂ ਘਰਾਂ ਦੀਆਂ ਪੱਥੀਆਂ ਰਜਿਸਟਰੀਆਂ ਕਰਕੇ ਮਾਲਕਾਂ ਨਾ ਹੱਥ ਦਿੱਤੇ ਜਾਣ ਅਤੇ ਇਹ ਰਜਿਸਟਰੀਆਂ ਸਰਕਾਰੀ ਧਾਰਿਆਂ ਵਿੱਚ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਆ ਹਮ ਤਾਂ ਜੋ ਜਰੂਰਤ ਪੈਣ ਤੇ ਲੋਕਾਂ ਨੂੰ ਸਰਕਾਰੀ ਸਹੂਲਤਾਂ ਮਿਲ ਸਕਣ ਤੁਸੀਂ ਦੇਖ ਰਹੇ ਹੋ ਆਲ ਟੂ ਨਿਊਜ਼ ਲਈ ਰਿਪੋਰਟਰ ਜਸਵਿੰਦਰ 베ਦੀ ਬਟਾਲਾ ਦੀ ਵਿਸ਼ੇਸ਼ ਰਿਪੋਰਟ ਦੇਖੋ ਜੀ ਸਾਡੀਆਂ ਜਿਹੜੀਆਂ ਮੁੱਖ ਚਾਰ ਮੰਗਾਂ ਆ ਅੱਜ ਦਾ ਜੋ ਮੰਗ ਪੱਤਰ ਆ ਅਸੀਂ ਜਿਹੜਾ ਉਹ ਪ੍ਰਸ਼ਾਸਨ ਦੇ ਥਰੂ ਪੰਜਾਬ ਸਰਕਾਰ ਨੂੰ ਭੇਜਿਆ ਵਾ ਔਰ ਉਹਦੇ ਵਿੱਚ ਅਸੀਂ ਚਾਰ ਮੁੱਖ ਮੰਗਾਂ ਆਪਣੀਆਂ ਰੱਖੀਆਂ ਸਾਡੀ ਪਹਿਲੀ ਮੰਗ ਆ ਵੀ ਜਿਹੜੇ ਲਾਲਕੀਰ ਦੇ ਅੰਦਰ ਘਰਾਂ ਉਹਦੇ ਚਾਹੇ ਪਿੰਡਾਂ ਵਿੱਚ ਆ ਚਾਹੇ ਸ਼ਹਿਰਾਂ ਵਿੱਚ ਆ ਉਹ ਜਿਹੜੇ ਆ ਸਰਕਾਰ ਉਹਨਾਂ ਦੀ ਪੱਕੇ ਰਜਿਸਟਰੀਆਂ ਕਰਕੇ ਲੋਕਾਂ ਨੂੰ ਜਿਹੜੇ ਮਾਲਕਾਨਾ ਹੱਕ ਦਵੇ ਤਾਂ ਕਿ ਉਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੋਣ ਔਰ ਉਹ ਰਜਿਸਟਰੀਆਂ ਜਿਹੜੀਆਂ ਹਰ ਸਰਕਾਰੀ ਅਦਾਰੇ ਦੇ ਵਿੱਚ ਜਿਹੜਾ ਉਹਨਾਂ ਨੂੰ ਵਰਤਿਆ ਜਾ ਸਕੇ ਔਰ ਦੂਜੀ ਮੰਗ ਅਸੀਂ ਰੱਖੀ ਆ ਵੀ ਜਿਹੜੇ ਸਰਕਾਰੀ ਸਕੂਲ ਆ ਖਾਸ ਕਰਕੇ ਪਿੰਡਾਂ ਕਸਬਿਆਂ ਦੇ ਅੰਦਰ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਬੱਚੇ ਤਾਂ ਪੜਨ ਵਾਲੇ ਬਹੁਤ ਆ ਪਰ ਪੜਾਉਣ ਵਾਲੇ ਟੀਚਰਾਂ ਦੀ ਬਹੁਤ ਘਾਟ ਆ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਉਹਨਾਂ ਤੋਂ ਮੰਗ ਕਰਦੇ ਆ ਕਿ ਹਰ ਸਰਕਾਰੀ ਸਕੂਲ 'ਚ ਜੇ ਪ੍ਰਾਇਮਰੀ ਸਕੂਲ ਆ ਤਾਂ ਉੱਥੇ ਘੱਟੋ ਘੱਟ 5 ਕਲਾਸਾਂ ਉੱਥੇ ਬੱਚਿਆਂ ਦੀਆਂ ਲੱਗਦੀਆਂ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਉਹਨਾਂ ਟੀਚਰ ਉਹਨਾਂ ਸਕੂਲਾਂ ਦੇ ਜਿਹੜੇ ਟੀਚਰ ਆ ਉਹ ਪੂਰੇ ਕੀਤੇ ਜਾਣ ਹਰ ਕਲਾਸ ਨੂੰ ਇੱਕ ਟੀਚਰ ਦਿੱਤਾ ਜਾ ਸਕੇ ਤਾਂ ਕਿ ਜਿਹੜੇ ਬੱਚੇ ਆ ਉਹ ਵਧੀਆ ਪੜਾਈ ਕਰਕੇ ਤਾਂ ਵਧੀਆ ਜਿਹੜਾ ਆਪਣਾ ਭਵਿੱਖ ਸਵਾ ਸਕਣ ਔਰ ਸਾਡੀ ਤੀਜੀ ਮੰਗ ਸਰਕਾਰ ਗਾੜੀ ਇਹ ਆ ਬਈ ਗਰੀਬ ਜਿਹੜਾ ਦਿਨ ਪ੍ਰਤੀ ਗਰੀਬ ਹੁੰਦਾ ਜਾ ਰਿਹਾ ਔਰ ਅਸੀਂ ਦੇਖਦੇ ਆ ਵੀ ਬਹੁਤ ਸਾਰੇ ਬਹੁਤ ਸਾਰੇ ਵੀ ਹਰ ਪਰਿਵਾਰ ਨੇ ਜਿਹੜਾ ਵਾ ਉਹ ਕਿਸੇ ਨੇ ਪ੍ਰਾਈਵੇਟ ਲੋਨ ਲਾਉਣ ਲਿਆ ਹੋਇਆ ਕਿਸੇ ਨੇ ਸਰਕਾਰੀ ਲੋਨ ਲਏ ਹੋਏ ਪਰਸਨਲ ਲੋਨ ਚੱਲਦੇ ਲੋਕਾਂ ਦੇ ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਹਰ ਕਮਿਊਨਿਟੀ ਦੇ ਜਿਹੜੇ ਆ ਸਰਕਾਰ ਕਰਜ਼ੇ ਮਾਫ ਕਰ ਰਹੀ ਆ ਇਸ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਆ 2 ਲੱਖ ਤੱਕ ਜਿਹੜੇ ਹੈਗੇ ਉਹ ਕਰਜ਼ੇ ਮਾਫ ਕੀਤੇ ਜਾਣ ਔਰ ਚੌਥੀ ਮੰਗ ਸਾਡੀ ਇਹ ਆ ਵੀ ਕਾਫੀ ਲੰਬੇ ਸਮੇਂ ਤੋਂ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਆ ਨੀਲੇ ਕਾਰਡ ਜਿਨ੍ਹਾਂ ਤੇ 2 ਰੁਪਏ ਕਿਲੋ ਕਣਕ ਮਿਲਦੀ ਸੀਗੀ ਉਹ ਕੱਟ ਦਿੱਤੇ ਗਏ ਨੇ ਔਰ ਕਾਫੀ ਅਰਸਾ ਬੀਤ ਗਿਆ ਪਰ ਹਜੇ ਤੱਕ ਜਿਹੜੇ ਲੋਕਾਂ ਦੇ ਕਾਰਡ ਰੀਨੂ ਨਹੀਂ ਹੋਏ ਕਾਰਡ ਨਹੀਂ ਬਣੇ ਸੋ ਅਸੀਂ ਪੰਜਾਬ ਸਰਕਾਰ ਗਾੜੀ ਇਹ ਮੰਗ ਰੱਖਦੇ ਆ ਕਿ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਕੋ ਬਿਲਕੁਲ ਜ਼ਮੀਨਾਂ ਨਹੀਂ ਹੈਗੀਆਂ ਉਹਨਾਂ ਦੇ ਜਿਹੜੇ ਕੱਟੇ ਹੋਏ ਕਾਰਡ ਆ ਦੁਬਾਰਾ ਰੀਨਿਊ ਕਰਕੇ ਲੋਕਾਂ ਨੂੰ ਜਿਹੜੀ ਆ ਸਰਕਾਰੀ ਕਾਣਕ ਜਿਹੜੀ ਆ ਮਿਲਦੀ ਆ ਰੱਥਨ ਜਿਹੜਾ ਉਹ ਮਹਈਆ ਕਰਾਇਆ ਜਾਵੇ। ਐ ਕੀ ਵਿਸ਼ਵਾਸ ਕੀਤਾ ਗਿਆ ਤੁਹਾਨੂੰ? ਅੱਜ ਇਹ ਤਹਿਸੀਲਦਾਰ ਸਾਹਿਬ ਨੂੰ ਜਿਹੜਾ ਮਿਲਿਆ ਉਹਨਾਂ ਮੰਗ ਪੱਤਰ ਦਿੱਤਾ ਉਹਨਾਂ ਨੇ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਮੰਗ ਪੱਤਰ ਵਾਇਆ ਡੀਸੀ ਦਫ਼ਤਰ ਤੋਂ ਜਿਹੜਾ ਹੈਗਾ ਵਾ ਉਹ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ ਜਾਊਗਾ ਔਰ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਉਹ ਜੈਨੂਅਨ ਆ ਕਹਿੰਦੇ ਵੀ ਉਹ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣਗੀਆਂ। ਨਹੀਂ ਸੁਣਵਾਈ ਹੁੰਦੀ ਤੇ ਦੇਖੋ ਜੀ ਅੱਜ ਸਾਡਾ ਪਹਿਲਾ ਮੰਗ ਪੱਤਰ ਆ ਅਸੀਂ ਇਸ ਮਸਲਿਆਂ ਦੇ ਉੱਤੇ ਗੌਰ ਕਰੇ ਔਰ ਤੁਹਾਡਾ ਸਾਰਾ মিডিਆ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਤੁਹਾਡੇ ਥਰੂ ਜਿਹੜਾ ਉਹ ਸਾਡੀ ਆਵਾਜ਼ ਜਿਹੜੀ ਆ ਸਰਕਾਰ ਤੱਕ ਜਿਹੜੀ ਜਲਦੀ ਪਹੁੰਚੇਗੀ ਔਰ ਅਗਰ ਸਰਕਾਰ ਇਹਨਾਂ ਮੰਗਾਂ ਨੂੰ ਅਨਗੋਲਿਆ ਕਰਦੀ ਆ ਤਾਂ ਅਸੀਂ ਫਿਰ ਇਕੱਲਾ ਅੱਜ ਬਟਾਲੇ ਆਏ ਆ ਤੇ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਗਰੀਬ ਸਮਾਜ ਨੂੰ ਨਾਲ ਲੈ ਕੇ ਜਿਹੜਾ ਪ੍ਰਦਰਸ਼ਨ ਕਰਦੇ ਆ ਤਾਂ ਇਹਨਾਂ ਦੀ ਯੂਨੀਅਨ ਵੱਲੋਂ ਚਾਰ ਮੇਨ ਮੰਗਾਂ ਰੱਖੀਆਂ ਗਈਆਂ ਜਿਦੇ ਵਿੱਚ ਉਹ ਕਹਿੰਦੇ ਵੀ ਲਾਲ ਲਕੀਰ ਦੇ ਜਿਹੜੇ ਵਿੱਚ ਮਕਾਨ ਆਉਂਦੇ ਆ ਉਹਨਾਂ ਦੀ ਰਜਿਸਟਰੀ ਵਾਪਕੀ ਕੀਤੀ ਜਾਵੇ ਇਹਨਾਂ ਨੂੰ ਕੁਝ ਲੋਨ ਚਾਹੁੰਦੇ ਆ ਵੀ ਲੋ ਤੁਝੇ ਨੀਲੇ ਕਾਰਡ ਆ ਉਹਨਾਂ ਦੇ ਪ੍ਰਤੀ ਚਾਹੁੰਦੇ ਆ ਵੀ ਉਹ ਮਿਲਣ ਜਿਹੜੇ ਗਰੀਬ ਪਰਿਵਾਰ ਆ ਤੇ ਚੌਥਾ ਇਹ ਜਾਂਦੇ ਆ ਵੀ ਸਕੂਲ ਵਿੱਚ ਟੀਚਰਾਂ ਰੱਖਿਆ ਜਾਣ ਤਾਂ ਕਿ ਬੱਚਿਆਂ ਨੂੰ এডੂਕੇਸ਼ਨ ਵਧੀਆ ਦਿੱਤੀ ਜਾਵੇ ਇਹਨਾਂ ਦੀ ਚਾਰੋਂ ਮੰਗਾ ਅਸੀਂ ਕਨਸੀਡਰ ਕਰਾਂਗੇ ਤੇ ਅਸੀਂ ਡੀਸੀ ਆਫਿਸ ਨੂੰ ਭੇਜਾਂਗੇ ਤੇ ਉਹ ਡੀਸੀ ਆਫਿਸ ਰਾਈ ਪੰਜਾਬ ਸਰਕਾਰ ਨੂੰ ਪਹੁੰਚੇਗੀ ਤਾਂ ਕਿ ਇਹਨਾਂ ਦੀ ਮੰਗਾ ਜੋ ਵੀ ਇਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਉਹਨਾਂ ਦਾ ਸੋਲੂਸ਼ਨ ਜਲਦੀ ਤੋਂ ਜਲਦੀ ਹੋ ਸਕੇ ਸਰ ਇਹ ਮੰਨ ਪੱਤਰ ਪਹੁੰਚੇਗਾ ਸਰਕਾਰ ਤੱਕ ਕਿ ਇਹ ਟੇਬਲ 'ਤੇ ਹੀ ਰਹਿ ਜਾਏਗਾ ਨਹੀਂ ਇਹ ਜੇ ਹੁਣ ਸਾਡੇ ਕੋਲ ਆਇਆ ਹੈ ਤੁਹਾਡੀ ਮੀਡੀਆ ਰਾਹੀਂ ਤੁਸੀਂ ਦਿਖਾ ਰਹੇ ਹੋ ਮੀਡੀਆ ਸਾਰੀ ਤਰਫ ਹੈ ਜੇ ਅਸੀਂ ਨਹੀਂ ਪਹੁੰਚਾਵਾਂਗੇ ਤਾਂ ਅਸੀਂ ਕਸੂਰਵਾਰ ਹੋਵਾਂਗੇ ਨਾ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਮੰਗ ਪੱਤਰ ਪੰਜਾਬ ਸਰਕਾਰ ਨੂੰ ਪਹੁੰਚਾਵਾਂਗੇ